ਤੁਸੀਂ ਜਿਹੜੇ ਦੂਜੇ ਕਬਜ਼ੇ ਹੋਏ ਆ, ਧਨਾੜਾਂ ਦੇ ਕਬਜ਼ੇ ਹੋਏ ਆ ਅਗਲੇ ਪਾਸੇ, ਉਹਦੇ ਬਾਰੇ ਕੀ ਕਹੋਗੇ ਜੀ?
ਅਸੀਂ ਤੇ ਇਹੀ ਕਹਿੰਦੇ ਵੀ ਦੇਖੋ, ਅਸੀਂ ਤਾਂ ਆਪ ਪੱਟ ਕੇ ਲਿਜਾਣ ਨੂੰ ਤਿਆਰ ਹਾਂ, ਲੇਕਿਨ ਸਾਰਾ ਪ੍ਰੋਸੈਸ ਜਿਹੜਾ ਸਾਰੀ ਗਵਰਨਮੈਂਟ ਹੀ ਕੋਈ ਸਾਰੀ ਵਿਹਲੀ ਕਰਾ ਲੈਣ।
ਤਾਂ ਉੱਥੇ ਹੀ ਜਿਹੜੇ ਇਸ ਜਗ੍ਹਾ ਦੇ ਜਿਹੜੇ ਕਬਜ਼ਾਧਾਰੀ ਆ, ਉਹ ਕਹਿੰਦੇ ਅਸੀਂ ਮੁੱਲ ਜਗ੍ਹਾ ਲਈ ਆ, ਸਾਡਾ ਕੀ ਕਸੂਰ ਆ? ਤਾਂ ਦੱਸ ਦਈਏ ਕਿ ਕਈ ਧਨਾੜ ਜਿਹੜੇ ਹੈਗੇ ਆ, ਉਹਨਾਂ ਵੱਲੋਂ ਕਬਜ਼ੇ ਕੀਤੇ ਜਾਂਦੇ ਆ ਤੇ ਜਦੋਂ ਅਸੀਂ ਡੀਸੀ ਨੂੰ ਮੈਸੇਜ ਪਾਉਂਦੇ ਆ ਤਾਂ ਡੀਸੀ ਉਹਨਾਂ ਧਨਾੜਾਂ ਨੂੰ ਸਾਡੀ ਵੀਡੀਓ ਭੇਜ ਦਿੰਦਾ ਕਿ ਪੱਤਰਕਾਰ ਤੁਹਾਡੀ ਸ਼ਿਕਾਇਤ ਕਰ ਰਿਹਾ। ਤਾਂ ਦੇਖਣਾ ਹੋਵੇਗਾ ਕਿ ਗਰੀਬਾਂ ਲੋਕਾਂ ਦੇ ਹੀ ਕਬਜ਼ੇ ਹਟਾਏ ਜਾਂਦੇ ਆ ਜਾਂ ਜਿਹੜੇ ਧਨਾੜ ਇੱਥੇ ਕਬਜ਼ੇ ਕਰ ਬੈਠੇ ਆ ਉਹਨਾਂ ਤੇ ਵੀ ਕਾਰਵਾਈ ਹੋਊਗੀ, ਇਹ ਆਉਣ ਵਾਲਾ ਸਮਾਂ ਦੱਸੇਗਾ।
ਸਪੀਕਰ ਸਾਹਿਬ ਨੇ ਕਿਹਾ ਸੀ, ਗੱਲ ਸਪੀਕਰ ਸਾਹਿਬ ਨਾਲ ਹੋਈ ਸੀ ਸਾਡੀ ਵੀ ਜੋ ਤੁਸੀਂ ਦੂਜਾ ਢਾਉਣਗੇ ਤੁਹਾਡਾ ਵੀ ਢਾਹ ਦਿਆਂਗੇ ਤੇ ਨਹੀਂ ਤੁਹਾਡਾ ਵੀ ਨਹੀਂ ਢਾਉਂਦੇ।
ਕੰਸਟਰਕਸ਼ਨ ਦਾ ਕੰਮ ਕੌਣ ਕਰ ਰਿਹਾ ਸੀ?
ਇਹ ਇਹਨਾਂ ਵੱਲੋਂ ਕੀਤਾ ਜਾ ਰਿਹਾ ਜੀ।
ਤੂੰ ਤੁਹਾਡੇ ਕਬਜ਼ਾ ਕੀਤਾ?
ਹਾਂ, ਅਸੀਂ ਕੀਤਾ।
ਹੋਰ ਵੀ ਕਬਜ਼ੇ ਹੋ ਰਹੇ ਸੀਗੇ, ਮੈਂ ਡੀਸੀ ਸਾਹਿਬ ਨੂੰ ਉਹਦੀ ਵੀਡੀਓ ਪਾਈ ਸੀਗੀ। ਡੀਸੀ ਸਾਹਿਬ ਨੇ ਅੱਗੇ ਇੱਥੇ ਵੱਡੀਆਂ ਕੋਠੀਆਂ ਵਾਲੇ ਜਿਹੜੇ ਹੈਗੇ ਆ ਧਨਾੜ, ਉਹਨਾਂ ਨੂੰ ਪਾਤੀ ਵੀ ਇਹ ਪੱਤਰਕਾਰ ਤੁਹਾਡੀ ਸ਼ਿਕਾਇਤ ਕਰਦਾ ਪਿਆ। ਉਹਨਾਂ ਦੀਆਂ ਜਿਹੜੀਆਂ ਹੈਗੀਆਂ ਉਹ ਚੀਜ਼ਾਂ ਨਹੀਂ ਢਾਈਆਂ ਗਈਆਂ, ਉਸ ਤੋਂ ਅਗਲੇ ਪਾਸੇ ਵੀ ਉਹ ਕਵਰੀ ਕੀਤੀ ਹੋਇਆ।
ਮੰਤਰੀ ਨੇ ਕਿਹਾ, ਜਿਹੜਾ ਸੀਗਾ ਕੁਲਦੀਪ ਧਾਲੀਵਾਲ, ਉਹ ਕਹਿੰਦਾ ਵੀ ਜਿਹੜੀਆਂ ਪਾਈਆਂ ਵੀਆਂ ਜਗ੍ਹਾ ਉਹਦਾ ਅਸੀਂ ਮੁਆਵਜ਼ਾ ਲਵਾਂਗੇ, ਢਾਉਂਦੇ ਨਹੀਂ, ਮਾਰਕੀਟ ਦੇ ਮੁਤਾਬਕ ਡੀਸੀ ਸਾਹਿਬ ਪਾਊਗਾ। ਉਸ ਨਾਲ ਅਸੀਂ ਕੀਮਤ ਪਵਾ ਲਾਂਗੇ, ਜੇ ਉੱਧਰੋਂ ਸਾਡੀ ਠੱਗੀ ਵੱਜ ਗਈ ਸੋ ਕਾਗਜ਼ੀ ਕਾਰਵਾਈ ਕਰਾ ਕੇ ਲੈ ਲਾਂਗੇ।
ਪਰ ਜਿੱਥੇ ਹੁਣ ਤੁਹਾਡਾ ਕਬਜ਼ਾ ਹਟਾਇਆ ਜਾਂਦਾ ਤੇ ਉੱਥੇ ਧਨਾੜਾਂ ਦੇ ਕਬਜ਼ੇ ਉਵੇਂ ਪਏ ਆ, ਉਹਨਾਂ ਨੂੰ ਹੱਥ ਪਾਇਆ ਜਾਂਦਾ, ਉਹ ਕਿਵੇਂ ਦੇਖਦੇ ਹੋ? ਛੱਪੜ ਤੇ ਹੋ ਰਹੇ ਨਜਾਇਜ਼ ਕਬਜ਼ਿਆਂ ਨੂੰ ਲੈ ਕੇ ਨਗਰ ਕੌਂਸਲ ਜਿਹੜਾ ਹੈਗਾ ਉਹ ਕਬਜ਼ਿਆਂ ਨੂੰ ਹਟਾਉਣ ਵਾਸਤੇ ਪਹੁੰਚੀ ਆ। ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਪਹਿਲਾਂ ਤਾਂ ਤੋੜ ਭੰਨ ਕੀਤੀ ਜਾ ਰਹੀ ਆ। ਇਹਦਾ ਕਬਜ਼ਾ ਹਟਾਉਣ ਵਾਸਤੇ ਇੱਥੇ ਆਏ?
ਬਿਲਕੁਲ ਬਿਲਕੁਲ ਜੀ, ਆਹ ਦੇਖੋ, ਪਹਿਲਾਂ ਟੈਂਪਰੇਰੀ ਕੀਤੀ, ਹੁਣ ਪੱਕੀ ਉਸਾਰੀ ਕਰੀ ਜਾਂਦੇ ਆ।
ਹੋਰ ਵੀ ਕੰਸਟਰਕਸ਼ਨ ਦੇ ਤੇ ਹੋ ਰਹੀ ਹੈ, ਪਰ ਉਹਦੇ ਬਾਰੇ ਕੀ?
ਬਿਲਕੁਲ ਬਿਲਕੁਲ।
ਜਿਹੜਾ ਇੱਥੇ ਮਟੀਰੀਅਲ ਜਿਹੜਾ ਲੱਗਿਆ ਹੋਇਆ ਹੈ, ਉਹ ਕੀ ਹੁਣ ਤੁਸੀਂ ਉਹ ਜ਼ਬਤ ਕਰ ਰਹੇ ਹੋ, ਕਿਸ ਤਰ੍ਹਾਂ ਦਾ ਹੈਗਾ?
ਬਿਲਕੁਲ ਬਿਲਕੁਲ ਖੜਨੇ ਜੀ।
ਜੀ, ਮੁੱਲ ਲਈ ਜਗ੍ਹਾ ਹੈ?
ਅਸੀਂ ਮੁੱਲ ਲਈ ਆ, ਸਾਡੇ ਕੋਲ ਕਾਗਜ਼ ਪੱਤਰ ਹੈਗਾ, ਇੱਥੋਂ ਐਫੀਡੇਵਿਟ ਹੈਗੇ ਆ।
ਤੁਹਾਡਾ ਨਾਮ ਕੀ ਹੈ?
ਦੇਵ ਨਾਮ ਮੇਰਾ। ਜਿਨ੍ਹਾਂ ਨੇ ਦਿੱਤੀ ਆ ਉਹਨਾਂ ਤੋਂ ਅਸੀਂ ਮੁੱਲ ਲਈ ਆ, 50-60 ਹਜ਼ਾਰ ਰੁਪਏ ਨੂੰ ਮਰਲਾ ਲਈ ਆ। ਬਾਕੀ ਸਾਡੀ ਜੇਸੀਬੀ ਮਸ਼ੀਨ ਲੱਗੀ ਆ, 10 ਸਾਰੀ ਭਰਤ ਪਾਈ ਆ ਜੀ।
ਤੁਸੀਂ ਦੇਖ ਰਹੇ ਹੋ Lok insaf Tv ਤੇ ਮੈਂ ਹਾਂ ਸੁਨੀਲ ਜੰਦਲ। ਛੱਪੜ ਤੇ ਹੋ ਰਹੇ ਨਜਾਇਜ਼ ਕਬਜ਼ਿਆਂ ਨੂੰ ਲੈ ਕੇ ਨਗਰ ਕੌਂਸਲ ਜਿਹੜਾ ਹੈਗਾ ਉਹ ਕਬਜ਼ਿਆਂ ਨੂੰ ਹਟਾਉਣ ਵਾਸਤੇ ਪਹੁੰਚੀ ਹੈ। ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਪਹਿਲਾਂ ਤਾਂ ਤੋੜ ਭੰਨ ਕੀਤੀ ਜਾ ਰਹੀ ਹੈ। ਤਾਂ ਨਗਰ ਕੌਂਸਲ ਦੇ ਜਿਹੜੇ ਅਧਿਕਾਰੀ ਪਹੁੰਚੇ, ਅਸੀਂ ਉਹਨਾਂ ਨਾਲ ਗੱਲਬਾਤ ਵੀ ਕਰਦੇ ਹਾਂ ਕਿ ਕਿਸ ਤਰ੍ਹਾਂ ਦੀ ਕਾਰਵਾਈ ਜਿਹੜੀ ਹੈਗੀ ਆ ਇਹ ਕੀਤੀ ਜਾ ਰਹੀ ਹੈ। ਤਾਂ ਕਿਸ ਤਰ੍ਹਾਂ ਦੀ ਸਾਰੇ ਕਾਰਵਾਈ ਕੀਤੀ ਜਾ ਰਹੀ ਹੈ?
ਇਹ ਦੇਖੋ ਜੀ, ਇਹਨਾਂ ਨੂੰ 2-4 ਮਹੀਨੇ ਪਹਿਲਾਂ ਅਸੀਂ ਕਿਹਾ ਸੀ ਇਹਨਾਂ ਨੂੰ ਵੀ ਇਹਨੂੰ ਮੂਵ ਕਰ ਲਓ ਉਹਨਾਂ ਨੇ ਤੇ ਇਹਨਾਂ ਨੇ ਨਹੀਂ ਕੀਤੀ, ਉਸ ਕਰਕੇ ਅਸੀਂ ਆਪ ਪੱਟਣ ਆਏ ਇੱਥੇ।
ਜੀ, ਤੁਹਾਡਾ ਨਾਮ ਕੀ ਔਰ ਕਿਸ ਪੋਸਟ ਤੇ ਹੋ ਤੁਸੀਂ?
ਅਵਤਾਰ ਸਿੰਘ ਡਰਾਫਟਸਮੈਨ।
ਤੁਸੀਂ ਇਹਨਾਂ ਨੂੰ ਕਿ ਹੁਣ ਇਹਦਾ ਕਬਜ਼ਾ ਹਟਾਉਣ ਵਾਸਤੇ ਇੱਥੇ ਆਏ?
ਬਿਲਕੁਲ ਬਿਲਕੁਲ ਜੀ, ਆਹ ਦੇਖੋ, ਪਹਿਲਾਂ ਟੈਂਪਰੇਰੀ ਕੀਤੀ, ਹੁਣ ਪੱਕੀ ਉਸਾਰੀ ਕਰੀ ਜਾਂਦੇ ਆ।
ਜੀ ਜੀ।
ਜਿਸ ਕਰਕੇ ਅਸੀਂ ਮੂਵ ਕਰਨ ਆਏ ਆ।
ਹੋਰ ਵੀ ਕੰਸਟਰਕਸ਼ਨ ਦੇ ਤੇ ਹੋ ਰਹੀ ਹੈ, ਪਰ ਉਹਦੇ ਬਾਰੇ ਕੀ?
ਬਿਲਕੁਲ ਬਿਲਕੁਲ ਕਰਨ ਦੇ ਜੀ, ਸਾਰੇ ਆਪਣੇ ਉਹ ਦੇਖੋ ਚਾਰ ਦੀਵਾਰੀ ਕਰੀ ਜਾਂਦੇ ਆ, ਖੰਭੇ ਲਾਈ ਜਾਂਦੇ ਆ, ਸਾਰੇ ਆਪਣੇ ਕਬਜ਼ੇ 'ਚ ਕਰਾਂਗੇ ਜੀ।
ਕੀ ਕਰਨਾ ਕਬਜ਼ੇ?
ਤੇ ਤੁਸੀਂ ਹੁਣ ਜਿਹੜਾ ਇੱਥੇ ਮਟੀਰੀਅਲ ਜਿਹੜਾ ਲੱਗਿਆ ਹੋਇਆ ਹੈ, ਉਹ ਕੀ ਹੁਣ ਤੁਸੀਂ ਉਹ ਜ਼ਬਤ ਕਰ ਰਹੇ ਹੋ, ਕਿਸ ਤਰ੍ਹਾਂ ਦਾ ਹੈਗਾ?
ਬਿਲਕੁਲ ਬਿਲਕੁਲ ਖੜਨੇ ਜੀ।
ਇਹਨਾਂ ਦਾ ਮਾਲਕ ਕੌਣ ਆ? ਕਿਹਦੇ ਨਾਲ ਗੱਲ ਹੋਈ ਤੁਹਾਡੀ?
ਇਹਦਾ ਮਾਲਕ ਤਾਂ ਪੰਜਾਬ ਸਰਕਾਰ ਹੈਗੀ ਹੈ ਜੀ।
ਹਾਂਜੀ ਹਾਂਜੀ
ਹਾਂਜੀ, ਪਰ ਆਪਾਂ ਨੂੰ ਨਗਰ ਦਫ਼ਤਰ, ਨਗਰ ਕੌਂਸਲ ਨੂੰ ਉਹਨਾਂ ਦੀ ਦੇਖਭਾਲ ਕਰਨ ਵਾਲੇ ਸਾਂਭਿਆ ਹੈ।
ਇਹ ਕੰਸਟਰਕਸ਼ਨ ਦਾ ਕੰਮ ਕੌਣ ਕਰ ਰਿਹਾ ਸੀ ਇੱਥੇ? ਕੌਣ ਕਰ ਰਿਹਾ ਹੁਣ? ਕੌਣ ਸੀ ਇੱਥੇ ਜਿਹੜਾ ਕੰਮ ਰਿਹਾ ਸੀ ਕੰਮ?
ਇਹ ਇਹਨਾਂ ਵੱਲੋਂ ਕੀਤਾ ਜਾ ਰਿਹਾ ਜੀ।
ਤੁਹਾਡੇ ਨਾਲ ਕਬਜ਼ਾ ਕੀਤਾ ਕਿ ਨਹੀਂ?
ਹਾਂ, ਅਸੀਂ ਕੀਤਾ, ਸਾਡਾ ਕਬਜ਼ਾ ਹੀ ਤਾਂ ਲਈ ਹੈ, ਅਸੀਂ ਤਾਂ ਮੁੱਲ ਲਈ ਹੈ ਆਪਣੀ ਜਗ੍ਹਾ।
ਅੱਛਾ ਜੀ, ਠੀਕ, ਹਾਂਜੀ ਹਾਂਜੀ, ਜੀ ਜੀ, ਹੂੰ ਹੂੰ ਹੂੰ
ਸਾਡੇ ਕੋਲੇ ਕਾਗਜ਼ ਪੱਤਰ ਹੈਗੇ ਆ, ਠੀਕ ਹੈ, ਮੁੱਲ ਲੈ ਕੇ ਅਸੀਂ ਪਾਈ ਆ। ਫਿਰ ਵੀ ਅਸੀਂ ਪ੍ਰਸ਼ਾਸਨ ਨਾਲ ਬਹਿਸ ਨਹੀਂ ਕਰਨੀ ਚਾਹੁੰਦੇ।
ਹੂੰ
ਜੇ ਪ੍ਰਸ਼ਾਸਨ ਸਾਨੂੰ ਜਿਵੇਂ ਵੀ ਕਹੂਗੀ ਵੀ ਜੇ ਉੱਤੇ ਡੀਸੀ ਸਾਹਿਬ ਸਾਨੂੰ ਮੁਆਵਜ਼ਾ ਪਾਉਂਦੇ, ਮੁਆਵਜ਼ਾ ਪਾ ਦੇਂਗੇ, ਪਰ ਪੈਸੇ ਅਸੀਂ ਦੇ ਕੇ ਬੈਠੇ ਹਾਂ ਜਗ੍ਹਾ 'ਚ।
ਹੂੰ, ਜੀ ਜੀ। ਸਰ, ਤੁਹਾਡੀ ਪੋਸਟ ਕੀ ਦੱਸਿਆ ਤੁਸੀਂ?
ਡਰਾਫਟਸਮੈਨ ਜੀ।
ਸਰ, ਇੱਥੇ ਹੋਰ ਵੀ ਕਬਜ਼ੇ ਹੋ ਰਹੇ ਸੀਗੇ, ਮੈਂ ਡੀਸੀ ਸਾਹਿਬ ਨੂੰ ਉਹਦੀ ਵੀਡੀਓ ਪਾਈ ਸੀਗੀ। ਡੀਸੀ ਸਾਹਿਬ ਨੇ ਅੱਗੇ ਇੱਥੇ ਵੱਡੀਆਂ ਕੋਠੀਆਂ ਵਾਲੇ ਜਿਹੜੇ ਹੈਗੇ ਆ ਧਨਾਢ, ਉਹਨਾਂ ਨੂੰ ਪਾਤੀ ਵੀ ਇਹ ਪੱਤਰਕਾਰ ਤੁਹਾਡੀ ਸ਼ਿਕਾਇਤ ਕਰਦਾ ਪਿਆ। ਉਹਨਾਂ ਦੀਆਂ ਜਿਹੜੀਆਂ ਹੈਗੀਆਂ ਉਹ ਚੀਜ਼ਾਂ ਨਹੀਂ ਢਾਈਆਂ ਗਈਆਂ, ਉਸ ਤੋਂ ਅਗਲੇ ਪਾਸੇ ਵੀ ਉਹ ਕਵਰੀ ਕੀਤੀ ਹੋਇਆ।
ਦੇਖੋ ਜੀ, ਜਿਹੜੇ ਸਾਡੇ ਹੁੰਦੇ ਹੁਣ ਟੈਂਪਰੇਰੀ ਸਟਰਕਚਰ ਬਣਦੇ ਪਏ ਆ, ਅਸੀਂ ਉਹਨਾਂ ਨੂੰ ਤਾਂ ਰਿਮੂਵ ਕਰਾਂਗੇ ਹੀ।
ਹਾਂਜੀ ਹਾਂਜੀ, ਹਾਂ
ਉਹਨਾਂ ਦਾ ਵੀ ਨਾਲ ਨਾਲ ਹੌਲੀ ਹੌਲੀ ਪ੍ਰੋਸੈਸ ਚੱਲਦਾ ਪਿਆ ਆ, ਚੱਲੂਗਾ ਉਹਨਾਂ ਦਾ ਵੀ।
ਹੂੰ ਹੂੰ।
ਬਾਕੀ ਜੋ ਸਾਨੂੰ ਹੁਕਮ ਉੱਤੋਂ ਆਉਣਗੇ, ਆਪਾਂ ਉਹਦੇ ਅਨੁਸਾਰ ਕਾਰਵਾਈ ਕਰ ਦਾਂਗੇ।
ਤੁਸੀਂ ਜਿਹੜੇ ਦੂਜੇ ਕਬਜ਼ੇ ਹੋਏ ਆ, ਧਨਾੜਾਂ ਦੇ ਕਬਜ਼ੇ ਹੋਏ ਆ ਅਗਲੇ ਪਾਸੇ, ਉਹਦੇ ਬਾਰੇ ਕੀ ਕਹੋਗੇ ਜੀ?
ਅਸੀਂ ਤਾਂ ਇਹੀ ਕਹਿੰਦੇ ਵੀ ਦੇਖੋ, ਅਸੀਂ ਤਾਂ ਆਪ ਪੱਟ ਕੇ ਲਿਜਾਣ ਨੂੰ ਤਿਆਰ ਹਾਂ, ਲੇਕਿਨ ਸਾਰਾ ਪ੍ਰੋਸੈਸ ਜਿਹੜਾ ਸਾਰੀ ਗੌਰਮੈਂਟ ਹੀ ਕੋਈ ਸਾਰੀ ਵਿਹਲੀ ਕਰਾ ਲੈਣ।
ਹੂੰ ਹੂੰ,
ਅਸੀਂ ਤਾਂ ਬਹਿਸ ਨਹੀਂ ਕਰਨੀ ਚਾਹੁੰਦੇ ਕਹਿਣਾ, ਅਸੀਂ ਤਾਂ ਆਪ ਖੁਦ ਪ੍ਰਸ਼ਾਸਨ ਨਾਲ ਬਹਿਸ ਕਰਦਾ ਸਾਡਾ ਕੀ ਮਸਲਾ ਰਹੇਗਾ।
ਜੀ ਜੀ। ਤੁਸੀਂ ਮੁੱਲ ਲਈ ਜਗ੍ਹਾ,
ਅਸੀਂ ਮੁੱਲ ਲਈ ਆ, ਸਾਡੇ ਕੋਲ ਕਾਗਜ਼ ਪੱਤਰ ਹੈਗਾ, ਇੱਥੋਂ ਐਫੀਡੇਵਿਟ ਹੈਗੇ ਆ।
ਤੁਹਾਡਾ ਨਾਮ ਕੀ ਹੈ?
ਦੇਵ ਨਾਮ ਮੇਰਾ।
ਹੂੰ।
ਜਿਨ੍ਹਾਂ ਨੇ ਦਿੱਤੀ ਆ ਉਹਨਾਂ ਤੋਂ ਅਸੀਂ ਮੁੱਲ ਲਈ ਆ, 50-60 ਹਜ਼ਾਰ ਰੁਪਏ ਨੂੰ ਮਰਲਾ ਲਈ ਆ। ਬਾਕੀ ਸਾਡੀ JCB machine ਲੱਗੀ ਆ, 10 ਸਾਰੀ ਭਰਤ ਪਾਈ ਆ ਅਸੀਂ।
ਚਲੋ, ਇਹਨਾਂ ਨੇ ਤਾਂ ਆਪਦੇ ਵੱਲੋਂ ਕਾਰਵਾਈ ਜਿਹੜੀ ਕਰਨੀ ਕਰਨੀ ਆ, ਪਰ ਤੁਹਾਡਾ ਨੁਕਸਾਨ ਹੋਊਗਾ, ਉਹਦੇ ਬਾਰੇ ਕੀ ਕਹੋਗੇ ਤੁਸੀਂ?
ਇਹਨੇ ਕਰਨ ਅਸੀਂ ਨੁਕਸਾਨ, ਅਸੀਂ ਤਾਂ ਜਾਂ ਉਹਨਾਂ ਤੇ ਕਾਰਵਾਈ ਕਰਨ ਡੀਸੀ ਸਾਹਿਬ ਨੂੰ ਕਰਾਂਗੇ ਮੰਤਰੀ ਭਾਈ ਸਾਨੂੰ ਜੋ ਮੁਆਵਜ਼ਾ ਪਾ ਦੇ, ਜੋ ਹਿਸਾਬ ਨਾਲ ਅਸੀਂ ਮੁਆਵਜ਼ਾ ਦੇਣ ਨੂੰ ਤਿਆਰ ਹਾਂ।
ਹੂੰ ਹੂੰ
ਜੋ ਕਹਿਤਾ ਉਹਨਾਂ ਨੇ ਕਿਹਾ, ਇਹਨਾਂ ਦੇ ਮੰਤਰੀ ਨੇ ਕਿਹਾ ਜਿਹੜਾ ਸੀਗਾ ਕੁਲਦੀਪ ਧਾਲੀਵਾਲ, ਉਹ ਕਹਿੰਦਾ ਵੀ ਜਿਹੜੀਆਂ ਪਾਈਆਂ ਵੀਆਂ ਜਗ੍ਹਾ ਉਹਦਾ ਅਸੀਂ ਮੁਆਵਜ਼ਾ ਲਵਾਂਗੇ, ਢਾਉਂਦੇ ਨਹੀਂ, ਮਾਰਕੀਟ ਦੇ ਮੁਤਾਬਕ ਡੀਸੀ ਸਾਹਿਬ ਪਾਊਗਾ।
ਹੂੰ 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 ਹੂੰ, ਹਾਂ।
ਉਸ ਨਾਲ ਅਸੀਂ ਕੀਮਤ ਪਵਾ ਲਾਂਗੇ, ਜੇ ਉੱਧਰੋਂ ਸਾਡੀ ਠੱਗੀ ਵੱਜ ਗਈ ਅਸੀਂ ਕਾਗਜ਼ੀ ਕਾਰਵਾਈ ਕਰਾ ਕੇ ਲੈ ਲਾਂਗੇ।
ਪਰ ਜਿੱਥੇ ਹੁਣ ਤੁਹਾਡਾ ਕਬਜ਼ਾ ਹਟਾਇਆ ਜਾਂਦਾ ਤੇ ਉੱਥੇ ਧਨਾੜਾਂ ਦੇ ਕਬਜ਼ੇ ਉਵੇਂ ਪਏ ਆ, ਉਹਨਾਂ ਨੂੰ ਹੱਥ ਪਾਇਆ ਜਾਂਦਾ, ਉਹ ਕਿਵੇਂ ਦੇਖਦੇ ਹੋ ਤੁਸੀਂ?
ਉਹ ਤਾਂ ਫਿਰ ਕੋਈ ਨਹੀਂ, ਅਸੀਂ ਕਰਦੇ ਹਾਂ ਗੱਲਬਾਤ ਜਿਹਦੀ ਹੈਗੀ, ਵੇਹਨੇ ਕੀ ਹੈਗਾ ਵਿੱਚੋਂ ਮਸਲਾ ਸਾਰਾ ਵੇਖਦੇ ਹਾਂ ਅਸੀਂ ਕਰ ਵੀ ਕਰਾਂਗੇ, ਅਸੀਂ ਪਿੱਛੇ ਤਾਂ ਨਹੀਂ ਹਟਦੇ ਗੱਲ ਨੂੰ।
ਹੂੰ
ਸਪੀਕਰ ਸਾਹਿਬ ਨੇ ਕਿਹਾ ਸੀ, ਗੱਲ ਸਪੀਕਰ ਸਾਹਿਬ ਨਾਲ ਹੋਈ ਸੀ ਸਾਡੀ ਵੀ ਜੋ ਤੁਸੀਂ ਦੂਜਾ ਢਾਉਣਗੇ ਤੁਹਾਡਾ ਵੀ ਢਾਹ ਦਿਆਂਗੇ ਤੇ ਨਹੀਂ ਤੁਹਾਡਾ ਵੀ ਨਹੀਂ ਢਾਉਂਦੇ।
ਹੂੰ ਹੂੰ ਹੂੰ। ਪਰ ਤੁਹਾਡਾ ਕੱਲਿਆਂ ਦਾ ਕੌਣ ਢਾਇਆ ਜਾ ਰਿਹਾ ਫਿਰ?
ਕੱਲਿਆਂ ਦਾ ਢਾਹ ਰਿਹਾ, ਉਹੀ ਪੁੱਛਣਾ ਸੀ। ਆਹ ਬੰਦੇ ਦੀ ਲੈਣੇ ਵੀਡੀਓ ਜਿਹੜੇ ਆਏ ਆ ਮੁਲਾਜ਼ਮ, ਇਹਨਾਂ ਦੀ ਲੈਣੇ ਕਰਦੇ ਹਾਂ ਗੱਲਬਾਤ, ਇਹ ਆਪੇ ਜਵਾਬ ਦੇਣਗੇ। ਇਹਨਾਂ ਨੇ ਦੂਜੇ ਨੇ ਕਹੀ, ਉਹਨੇ ਕਿਹਾ ਇਹਨਾਂ ਨੂੰ, ਉਹ ਸਾਨੂੰ ਇਹਨਾਂ ਨਾਲ ਕਰਾਂਗੇ ਗੱਲਬਾਤ ਕੀ
ਹੂੰ ਹੂੰ।
ਹਾਂਜੀ ਮੈਡਮ, ਹਾਂਜੀ।
ਕਰਦੇ।
ਤਾਂ ਤੁਸੀਂ ਦੇਖ ਸਕਦੇ ਹੋ ਕਿ ਨਗਰ ਕੌਂਸਲ ਵੱਲੋਂ ਕਬਜ਼ਾ ਜਿਹੜਾ ਹੈਗਾ ਹਟਾਇਆ ਜਾ ਰਿਹਾ। ਤਾਂ ਦੁਬਾਰਾ ਫਿਰ ਤੁਹਾਨੂੰ ਦਿਖਾ ਦਈਏ ਕਿ ਹਥੌੜਾ ਜਿਹੜਾ ਹੈਗਾ ਲਗਾਤਾਰ ਚੱਲ ਰਿਹਾ। ਤਾਂ ਨਗਰ ਕੌਂਸਲ ਦੇ ਅਧਿਕਾਰੀ ਜਿਹੜੇ ਹੈਗੇ ਉਹ ਕਬਜ਼ਾ ਹਟਾਉਣ ਵਾਸਤੇ ਜ਼ਰੂਰ ਆਏ ਆ। ਤਾਂ ਉੱਥੇ ਹੀ ਜਿਹੜੇ ਇਸ ਜਗ੍ਹਾ ਦੇ ਜਿਹੜੇ ਕਬਜ਼ਾਧਾਰੀ ਆ ਉਹ ਕਹਿੰਦੇ ਅਸੀਂ ਮੁੱਲ ਜਗ੍ਹਾ ਲਈ ਆ, ਸਾਡਾ ਕੀ ਕਸੂਰ ਆ। ਤਾਂ ਦੱਸ ਦਈਏ ਕਿ ਕਈ ਧਨਾਢ ਜਿਹੜੇ ਹੈਗੇ ਆ ਉਹਨਾਂ ਵੱਲੋਂ ਕਬਜ਼ੇ ਕੀਤੇ ਜਾਂਦੇ ਆ ਤੇ ਜਦੋਂ ਅਸੀਂ ਡੀਸੀ ਨੂੰ ਮੈਸੇਜ ਪਾਉਂਦੇ ਆ ਤਾਂ ਡੀਸੀ ਉਹਨਾਂ ਧਨਾਢਾਂ ਨੂੰ ਸਾਡੀ ਵੀਡੀਓ ਭੇਜ ਦਿੰਦਾ ਕਿ ਪੱਤਰਕਾਰ ਤੁਹਾਡੀ ਸ਼ਿਕਾਇਤ ਕਰ ਰਿਹਾ। ਤਾਂ ਦੇਖਣਾ ਹੋਵੇਗਾ ਕਿ ਗਰੀਬਾਂ ਲੋਕਾਂ ਦੇ ਹੀ ਕਬਜ਼ੇ ਹਟਾਏ ਜਾਂਦੇ ਆ ਜਾਂ ਜਿਹੜੇ ਧਨਾਢ ਇੱਥੇ ਕਬਜ਼ੇ ਕਰ ਬੈਠੇ ਆ ਉਹਨਾਂ ਤੇ ਵੀ ਕਾਰਵਾਈ ਹੋਊਗੀ, ਇਹ ਆਉਣ ਵਾਲਾ ਸਮਾਂ ਦੱਸੇਗਾ।
ਕੈਮਰਾ ਪਰਸਨ ਹਰਮਨ ਦੇ ਨਾਲ ਮੈਂ ਸੁਨੀਲ ਜਿੰਦਲ, Lok insaf Tv, ਕੋਟਕਪੂਰਾ।